ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਸੁਣੋ। ਉਦੋਂ ਇਹਨਾਂ ਨੂੰ ਕਿਹਾ ਵੀ ਬੰਦੇ ਨੂੰ ਦਾਖਲ ਕਰਾ ਦਿਓ।
ਨਹੀਂ ਕਿਹਾ ਸਾਨੂੰ, ਕੁਛ ਨਹੀਂ ਕਿਹਾ ਸਾਨੂੰ, ਕੁਛ ਨਹੀਂ ਕਿਹਾ।
ਇਹਨਾਂ ਨੇ ਕਿਹਾ ਵੀ ਸਾਡੀ ਰਿਸ਼ਤੇਦਾਰੀ ਆ ਤੇ ਅਸੀਂ ਤੁਹਾਨੂੰ 2-3 ਘੰਟੇ
ਰਿਸ਼ਤੇਦਾਰੀ ਨਹੀਂ ਕਿਹਾ ਸਰ, ਨਹੀਂ ਕਿਹਾ, ਪਰ ਰਿਸ਼ਤੇਦਾਰੀ ਨਹੀਂ ਕਿਹਾ। ਨਹੀਂ, ਸਾਡੀ ਕਾਹਦੀ ਰਿਸ਼ਤੇਦਾਰੀ? ਸਾਡੇ ਭਰਾ ਨੂੰ ਮਾਰਦਾ, ਸਾਡੀ ਰਿਸ਼ਤੇਦਾਰੀ ਤੁਸੀਂ ਸੋਚੋ। ਸਾਡੀ ਕੋਈ ਨਾ, ਆਪਾਂ ਕੰਪਲੇਂਟਾਂ ਲਿਖਵਾਈਆਂ, ਇਹਨਾਂ ਨਹੀਂ ਸੁਣੀ।
174 ਦੀ ਕਾਰਵਾਈ।
174 ਦੀ ਕਿਹੜੀ ਕੰਪਲੇਂਟ ਹੈ ਭਾਜੀ? ਕਿਹੜੀ ਕੰਪਲੇਂਟ ਹੈ 174 ਦੀ? ਸੋਚੋ ਤੁਸੀਂ।
ਉਧਰ ਦਰਖਾਸਤ ਦੇ ਕੇ ਗਿਆ ਤੁਹਾਨੂੰ।
ਉਹ ਸੋਚ ਲਓ।
ਮੈਡੀਕਲ ਦੀ ਰਿਪੋਰਟ ਆਉਂਦੀ ਹੈ ਤੇ ਅਸੀਂ ਅੱਗੇ ਅਗਲੀ ਕਾਰਵਾਈ ਕਰਾਂਗੇ।
ਸਰ, ਮੇਰੀ ਗੱਲ ਸੁਣੋ, ਜਦੋਂ ਮਰਿਆ ਵਾ, ਜਦੋਂ ਮਰਿਆ ਆਪਾਂ ਹੋਰ ਰਿਪੋਰਟ ਡਿੱਕਣੇ, ਜਦੋਂ ਉਹ ਕੰਪਲੇਂਟ ਲਿਖਵਾ ਕੇ ਗਿਆ ਸੀ, ਲਹੂ ਲੁਹਾਣ ਆਏ, ਤੁਸੀਂ ਕਿਉਂ ਨਹੀਂ ਨਾਲ ਤੁਰੇ?
ਉਹ ਤੇ ਰਾਤ ਆਏ ਤੇ
ਕਿਉਂ ਰਾਤ ਤੁਰਦੇ? ਪੁਲਿਸ ਵਾਲਿਆਂ ਦੀ ਡਿਊਟੀ ਨਹੀਂ ਰਾਤ ਤੁਰਨ ਦੀ? ਕਿਉਂ ਨਹੀਂ ਤੁਰਨ ਦੀ ਡਿਊਟੀ ਹੈਗੀ ਉਹਨਾਂ ਦੀ? ਹੈਂ, ਹੁਣ ਤੁਸੀਂ ਕਹਿੰਦੇ ਹੋ ਵੀ ਨਹੀਂ ਕੁਝ ਕਰਨਾ।
ਜਾਂ ਤੁਹਾਡੀ ਕੋਈ ਡਿਊਟੀ ਨਹੀਂ, ਤੁਹਾਡੇ ਕਰਕੇ ਬੰਦਾ ਮਰਿਆ ਜੇ, ਸੱਚੀ ਪੁੱਛਦੇ ਜੇ। ਤੁਹਾਡੇ ਕਰਕੇ ਬੰਦਾ, ਇਹਨਾਂ ਕਰਕੇ ਬੰਦਾ ਮਰਿਆ ਜੀ, ਇਹਨਾਂ ਕਰਕੇ ਬੰਦਾ ਮਰਿਆ। ਇਹ ਪਹੁੰਚੇ ਨਹੀਂ ਉੱਥੇ।
ਕੁਛ ਨਹੀਂ ਹੋਣਾ ਸੀ।
ਹਾਂ, ਕੁਝ ਨਹੀਂ।
ਜਦੋਂ ਹੀ ਪਹੁੰਚ ਜਾਂਦੇ ਉਦੋਂ ਹੀ ਰਾਤ ਬਾਅਦ ਕੋਈ ਨਾ ਕੋਈ ਫੰਡ ਵਾਲਾ ਹੋ ਜਾਂਦਾ।
ਮਰ ਗਿਆ ਵਾ, ਫੇਰ ਕਹਿੰਦੇ ਜੇ ਤੁਸੀਂ ਜਦੋਂ ਆਇਆ ਸੀ ਰਾਤ, ਤੁਸੀਂ ਰਾਤ ਨਹੀਂ ਗਏ, ਕੰਪਲੇਂਟ ਆਈ ਸੀ ਨਾ, ਤੁਸੀਂ ਮਨੇਰੇ ਜਾ ਕੇ ਕਿਉਂ ਨਹੀਂ ਫੜਿਆ? ਦੱਸੋ ਮੈਨੂੰ, ਕਿਉਂ ਨਹੀਂ ਫੜਿਆ? ਕਿਉਂ ਨਹੀਂ ਫੜਿਆ? ਕਾਰਨ ਕੀ? ਕੀ ਕਾਰਨ ਨਹੀਂ ਸਰ? ਸਾਡੀ ਕੋਈ ਰਿਸ਼ਤੇਦਾਰੀ, ਆਪਾਂ ਕੋਈ ਨਹੀਂ ਕਿਹਾ। ਜਿਨ੍ਹਾਂ ਨੇ ਦਾਤਰ ਮਾਰੇ, ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਦਾਤਰ ਮਾਰੇ, ਜਿਨ੍ਹਾਂ ਦਾਤਰ ਮਾਰੇ, ਅਸੀਂ ਕਿੱਦਾਂ ਤੁਹਾਨੂੰ ਕਹਿ ਦਾਂਗੇ?
ਸਿੱਧਾ ਕੋ ਪੈਸੇ ਖਾਦੇ? ਕਿੰਨੇ ਪੈਸੇ ਖਾਦੇ? 5 ਲੱਖ ਖਾਦਾ, 2 ਲੱਖ ਖਾਦਾ, ਕਿੰਨੇ ਖਾਦੇ?
ਤੁਸੀਂ ਖਾਦੇ ਆ ਤਾਂ ਹੀ ਤੁਸੀਂ ਤੁਰੇ। ਤੁਸੀਂ ਮੁੰਡਾ ਮਰਵਾਤਾ ਸਾਡਾ ਤਾਂ ਨਹੀਂ।
ਮੇਰੀ ਗੱਲ, ਸਾਨੂੰ ਆਦਾ ਚਾਹ ਪਾਣੀ ਦਿਓ ਤਾਂ ਫਿਰ ਮੈਂ ਜਾਣਾ ਆ।
ਤੁਹਾਡੇ ਕੋਲ ਆਪਾਂ ਪੈਸੇ ਖਾਦੇ?
ਕਿਹੜੀ 174? ਬੋਲਿਆ ਸੀ ਨਾ ਧਾਰੀਵਾਲ ਨੇ, ਬੋਲਿਆ।
ਮੇਰੀ ਗੱਲ ਸੁਣੋ।
ਆ ਵੀਡੀਓ ਵੇਖੋ, ਵਿਖਾਵਾਂ ਤੁਹਾਨੂੰ ਮੈਂ ਸਬੂਤ?
ਸਾਨੂੰ ਮੇਰੀ ਗੱਲ ਸੁਣ, ਅਸੀਂ ਫੇਸਬੁੱਕ ਮੈਂ ਵੀ ਚਲਾਉਣਾ, ਅਸੀਂ ਵੇਖੀ ਆ।
ਵੇਖੀ ਆ ਨਾ ਫੇਰ।
ਗੱਲ ਭਾਜੀ ਇਦਾਂ, ਮੇਰੀ ਗੱਲ ਸੁਣੋ, ਹੁਣ ਅਸੀਂ ਵੇਖੋ, ਅਸੀਂ ਹੈਗੇ ਉਦੋਂ ਸਾਨੂੰ ਨਹੀਂ ਪਤਾ 174 ਦੀ ਕਾਰਵਾਈ ਦਾ। ਤੁਹਾਨੂੰ ਮੈਂ ਇੰਨੀ ਕੁ ਚੀਜ਼ ਦੱਸ ਦਿੰਦਾ, 174 ਦੀ ਕਾਰਵਾਈ ਜ਼ਰੂਰੀ ਨਹੀਂ ਹੁੰਦਾ ਵੀ 174 ਦੀ ਕਾਰਵਾਈ ਐਕਸੀਡੈਂਟ ਦੇ ਵਿੱਚ ਹੁੰਦੀ ਆ। 174 ਦੀ ਜਦੋਂ ਵੀ ਕੋਈ ਮਰਗ ਇਨਸਾਨ ਹੁੰਦੀ ਆ ਨਾ ਤੇ ਵਜ੍ਹਾ ਮੌਤ ਤੋਂ ਜਾਣਨਾ ਹੁੰਦਾ, ਉਦੋਂ ਆਪਾਂ 174 ਦੀ ਕਾਰਵਾਈ ਕਰਦੇ ਹਾਂ। ਵਿੱਚ ਇਦਾਂ ਹੁੰਦਾ, ਹੁਣ ਜਦੋਂ ਪੋਸਟਮਾਰਟਮ ਰਿਪੋਰਟ ਆ ਜਾਊਗੀ, ਠੀਕ ਹੈ ਨਾ, ਉਹਦੇ ਅਨੁਸਾਰ ਤੁਸੀਂ ਐਸਐਚਓ ਸਾਹਿਬ ਨੂੰ ਮਿਲ ਲਿਓ, ਜਿਹੜੀ ਕਾਰਵਾਈ ਹੋਊਗੀ ਤੁਹਾਡੀ ਅਗਲੀ ਪ੍ਰੋਸੈਸ ਕਰ ਦੇਣਗੇ।
ਅੱਜ ਪੰਜਵੀਂ ਵਾਰ ਅਸੀਂ ਥਾਣੇ ਆ ਗਏ ਆ, ਛੇਵੀਂ ਵਾਰੀ। ਚੱਲ ਕੋਈ ਨਹੀਂ, ਚੇਂਜ ਹੋਇਆ ਸਰ, ਉਹ ਤੇ ਰਾਤ ਦਾ ਹੋਇਆ, ਉਹ ਤੇ ਆਊਗਾ ਤੇ ਫੇਰ ਹੀ ਗੱਲ ਕਰਾਂਗੇ। ਮੈਡਮ ਨਾਲ ਤਾਂ ਅਸੀਂ 4 ਦਿਨ ਹੋ ਗਏ ਗੱਲ ਕਰਦਿਆਂ ਨੂੰ, ਸਾਡੀ ਕੋਈ ਸੁਣਾਈ ਨਹੀਂ ਹੋਣ ਡਈ। ਸਾਡੀ ਇਦਾਂ ਹੀ ਸੁਣਾਈ ਕਰੋ। ਅਸੀਂ ਥਾਣੇ 'ਚ ਅੱਜ ਵੀ, ਇਸ ਟਾਈਮ ਵੀ ਅਸੀਂ ਥਾਣੇ 'ਚ ਬੈਠੇ ਆ, ਸਾਡੀ ਕੋਈ ਸੁਣਾਈ ਨਹੀਂ ਹੋਣ ਡਈ। ਉੱਤੋਂ ਸਾਡੇ ਪੁਲਿਸ ਵਾਲੇ ਗਲ ਪੈਣ ਡੇ ਆ ਵੀ ਤੁਸੀਂ ਥਾਣੇ 'ਚ ਆਣ ਕੇ ਕਿਉਂ ਡੇ ਜੇ, ਥਾਣੇ 'ਚ ਕਿਉਂ ਆਏ ਜੇ? ਇੱਕ ਬੰਨੇ ਸਾਡਾ ਪੁੱਤ ਮਰ ਗਿਆ, ਭਰਾ ਮਰ ਗਿਆ, ਇੱਕ ਬੰਨੇ ਇਹ ਫੇਰ ਥਾਣੇ 'ਚ ਆਣ ਕੇ ਗਲ ਪੈਣ ਡੇ ਸਾਡੇ। ਜਦ ਅਸੀਂ ਹੋਵੇ ਨਾ ਵੀ ਥਾਣੇ ਆਣ ਕੇ ਸਾਨੂੰ ਸੁਣਦੇ ਆ, ਸਾਡੇ ਥਾਣੇ ਆਣ ਕੇ ਸਾਰੇ ਅੰਦਰੋਂ ਨਿਕਲ ਕੇ ਗਲ ਪੈਣ ਡੇ ਚਾਰ ਪੰਜ ਪੁਲਿਸ ਵਾਲੇ ਸਾਡੇ।
ਉਹ ਜੇ ਨਹੀਂ ਸੁਣਵਾਈ ਤੇ ਧਰਨਾ ਲਾਵਾਂਗੇ ਫਿਰ ਰੋਡ ਤੇ।
ਜੇ ਨਹੀਂ ਹੈ ਤੁਹਾਨੂੰ ਪਤਾ ਹੁੰਦਾ, ਫਿਰ ਅਸੀਂ ਥਾਣੇ ਗਾੜੀ ਬੈਠੇ, ਅੰਦਰੋਂ ਕੱਢਣ ਦੇ ਆ ਨਾ, ਆਪਾਂ ਬਾਹਰ ਬਹਿ ਜਾਂਦੀਆਂ ਵਾ, ਸਾਡੀ ਫੇਰ ਤਾਂ ਕੋਈ ਸੁਣੂਗਾ ਨਾ।
ਧਰਨਾ
ਵੀ ਅੰਦਰਾਂ ਚ ਡਰਾ ਡਰਾ ਕੇ ਭਜਾਉਣ ਡੇ ਸਾਨੂੰ ਵੀ ਤੁਸੀਂ ਕਿਉਂ ਆਏ, ਕਿਉਂ ਰੌਲੀ ਪਾਉਣ ਡੇ ਜੇ। ਸਾਡੀ ਸੁਣਾਈ ਕਰੋ ਵੀ ਜਿਹੜੇ ਥਾਣੇ ਵਿੱਚ ਥਾਣਾ ਕਾਹਦੇ ਵਾਸਤੇ ਹੁੰਦਾ? ਸੁਣਾਈ ਵਾਸਤੇ ਹੁੰਦਾ ਵਾ। ਫੇਰ ਵੀ ਸਾਡਾ ਨਹੀਂ ਸੁਣਦਾ। ਸਾਡੀ ਤਾਂ ਮੰਤਰੀ ਨੇ ਸੁਣੀ। ਮੰਤਰੀ ਨੇ ਕਿਹਾ 2 ਘੰਟੇ 'ਚ ਨਹੀਂ ਤੇ ਇਹਦੀ ਚੇਂਜ ਕਰ ਦੇਣੀ। ਉਹਨੇ 2 ਘੰਟੇ ਰਾਤੋਂ ਰਾਤ ਹੀ ਚੇਂਜ ਕਰਤਾ, ਉਹ ਨਹੀਂ ਗਈ ਫੜਨ ਵਾਸਤੇ। ਸਾਡੇ ਮੰਤਰੀ ਸਾਹਿਬ, ਸਾਡੀ ਸੁਣੋ, ਸਾਡੀ ਸੁਣੋ ਵੀ ਸਾਡੀ ਤੁਹਾਡੇ ਅੱਗੇ, ਜੇ ਤੁਸੀਂ ਕੱਲ ਇੰਨਾ ਕੁਝ ਕੀਤਾ ਵਾ ਨਾ, ਸਾਡੇ ਭਰਾ ਨੂੰ ਇਨਸਾਫ ਦਵਾ ਕੇ ਨਾ ਸਾਡੇ ਨਾਲ ਹੁਣ ਵੀ ਸਾਥ ਦਿਓ ਤੇ ਉਹਨਾਂ ਨੂੰ ਸਜ਼ਾ ਜਿੰਨੀ ਹੋ ਸਕਦੀ, ਸਾਰੇ ਟੱਬਰ ਨੂੰ ਸਜ਼ਾ ਦਿਓ, ਦੋ ਪੁੱਤ ਭਰਾ ਜਿੰਨੇ ਸਾਰਿਆਂ ਨੂੰ ਸਜ਼ਾ ਦਿਓ, ਫੇਰ ਸਾਨੂੰ ਇਨਸਾਫ ਮਿਲਣਾ। ਨਹੀਂ ਤਾਂ ਅਸੀਂ ਸੜਕਾਂ ਤੇ ਬਹਿ ਜਾਣਾ ਜੇ। ਅਸੀਂ ਨਹੀਂ ਜੇ ਹਟਣਾ ਵੀ ਥਾਣੇ ਵਾਲੇ ਡਰਾ ਦੇਣਗੇ ਅਸੀਂ ਹਟ ਜਾਂਗੇ, ਅਸੀਂ ਨਹੀਂ ਹਟਣਾ।
ਮੇਰਾ ਨਾਮ ਰੁਪਿੰਦਰ ਕੌਰ ਹੈ। ਗੁਰਬਾਜ ਸਿੰਘ ਮੇਰੇ ਹਸਬੰਡ ਲੱਗਦੇ ਆ। ਉਹਨਾਂ ਨੂੰ ਇਦਾਂ ਇਹ ਪਹਿਲੋਂ ਵੋਟਾਂ ਵੋਟਾਂ ਦੇ ਚੱਕਰਾਂ ਵਿੱਚ ਪੈਂਦੇ ਰਹੇ ਤੇ ਉਹ ਗਾੜੀ ਆਏ ਪਾਰਟੀਆਂ ਜਿਹੜੀਆਂ ਨਾ, ਉਹਨਾਂ ਨੇ ਮੁੰਡਿਆਂ ਨੂੰ, ਉਹ ਜਿਹੜਾ ਮੁੰਡਾ ਗੁਰਸੇਵਕ ਆ, ਉਹਨਾਂ ਨੂੰ ਗਾੜੀ ਲਾਇਆ ਸੀ। ਤੇ ਲਾ ਕੇ ਤੇ ਇਹਨਾਂ ਨੇ ਨਾ ਇਨਵਰਟਰ ਬਣਾਉਣ ਗਏ ਫਤਿਹਗੜ੍ਹ। ਉੱਥੇ ਇਹਨਾਂ ਨੇ ਪਹਿਲੋਂ ਕਿੰਨੇ ਦੋ ਗੱਡੀਆਂ ਭਰ ਕੇ ਮੁੰਡੇ ਦੀਆਂ ਆਈਆਂ ਤੇ ਦਾਤਰ ਫੜੇ ਸੀ, ਦਾਤਰ ਸਿਰ 'ਚ ਮਾਰੇ, ਉਹ ਬੇਹੋਸ਼ ਹੋ ਗਏ। ਇਹ 16 ਤਰੀਕ ਦੀ ਗੱਲ ਆ।
ਇਹ 16 ਜਨਵਰੀ ਦੀ?
16 ਜਨਵਰੀ ਦੀ ਰਾਤ ਦੀ ਗੱਲ ਆ। ਤੇ ਉਹ ਲਹੂ ਲੁਹਾਨ ਹੋ ਕੇ ਥਾਣੇ ਆਏ, ਉਹਨਾਂ ਨੇ ਦਰਖਾਸਤ ਲਿਖਾਈ ਆਪਣੇ ਹੱਥੀ। ਬਾਅਦ ਚ ਫਿਰ ਉਹ ਘਰ ਚਲ ਗਏ, ਫਿਰ ਉਹਨਾਂ ਨੂੰ ਧਮਕੀਆਂ ਮਿਲੀਆਂ। ਫਿਰ ਉਹਨੂੰ ਅਗਲੇ ਦਿਨ 17 ਤਰੀਕ ਨੂੰ ਫਿਰ ਉਹਨਾਂ ਨੇ ਜਾਨੋਂ ਮੁਕਾ ਕੇ ਕੋਠੀ ਤੇ ਸੁੱਟ ਗਏ। ਇਦਾਂ ਇਹਨਾਂ ਨੇ ਕੀਤਾ। ਇਨਸਾਫ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮੇਰੇ ਬੰਦੇ ਨੂੰ ਇਨਸਾਫ ਦਵਾ। ਕੁੱਟਣ ਕਰ ਰਹੇ, ਮਾਰ ਕੇ ਸੁੱਟ ਗਏ। ਪਹਿਲੋਂ ਉਹਨਾਂ ਨੇ ਮਾਰਿਆ, ਗੁੱਝੀਆਂ ਸੱਟਾਂ ਲਾਈਆਂ। ਜਦੋਂ ਉਹਨਾਂ ਨੇ ਫਿਰ ਦੂਜੇ ਦਿਨ ਫਿਰ ਨੂੰ ਧਮਕੀਆਂ ਵੀ ਦਿੱਤੀਆਂ। ਬਾਅਦ ਚ ਫਿਰ ਅਗਲੇ ਦਿਨ ਫਿਰ ਉਹਨੂੰ 17 ਤਰੀਕ ਨੂੰ ਸ਼ਾਮੀ ਮਾਰ ਕੇ ਸੁੱਟ ਗਏ, ਕੋਠੀ ਤੇ ਸੁੱਟ ਗਏ।
ਕਿਹੜੀ ਜਗ੍ਹਾ?
ਉੱਥੇ ਚੱਕ ਸਿਕੰਦਰ।
ਤੇ ਤੁਸੀਂ ਪੁਲਿਸ ਕੋ ਆਏ?
ਹਾਂਜੀ।
ਫਿਰ?
ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਕਾਰਵਾਈ ਕਰੋ, ਇਹਨਾਂ ਨੂੰ ਚੁੱਕੋ, ਸਾਡੇ ਬੰਦੇ ਨੇ ਇਦਾਂ ਕੀਤਾ। ਫਿਰ ਉਹ ਬੰਦਾ ਆਪ ਆਇਆ ਲਹੂ ਲੁਹਾਨ ਹੋ ਕੇ ਵੀ ਮੇਰੀ ਹਨਾ ਸੁਣੋ, ਕਾਰਵਾਈ ਕਰੋ ਮੇਰੀ ਤੇ ਹਨਾ, ਉਹਨਾਂ ਤੇ ਚੁੱਕੋ ਉਹਨਾਂ ਨੂੰ। ਤੇ ਉਹਨਾਂ ਨੇ ਨਹੀਂ ਚੁੱਕਿਆ। ਫਿਰ ਅਸੀਂ ਆਏ, ਆਪ ਆਏ। ਜਦੋਂ ਬੰਦਾ ਮੁੱਕ ਗਿਆ ਫਿਰ ਅਸੀਂ ਆਪ ਆਏ। ਫਿਰ ਵੀ ਨਹੀਂ ਸਾਡੀ ਇਹਨਾਂ ਨੇ ਸੁਣਵਾਈ ਕੀਤੀ।
ਕੌਣ ਸੀ ਇੱਥੇ?
ਇੱਥੇ ਐਸਐਚਓ ਮੈਡਮ ਸੀ ਕੋਈ।
ਜਿਹੜੇ ਇੱਕ ਦਿਨ ਪਹਿਲਾਂ ਸੀ ਇੱਥੇ?
ਹਾਂਜੀ।
ਤੇ ਤੁਸੀਂ ਕੁਲਦੀਪ ਸਿੰਘ ਮੰਤਰੀ ਕੋ ਗਏ ਜੀ?
ਹਾਂਜੀ, ਫਿਰ ਹਾਂਜੀ, ਫਿਰ ਅਸੀਂ ਮੰਤਰੀ ਕੋ ਵੀ ਗਏ।
ਵੀਡੀਓ ਇੱਕ ਵਾਇਰਲ ਹੋਈ ਹੈ।
ਉਹਨਾਂ ਨੇ ਫਿਰ ਉਹਨਾਂ ਨੂੰ ਦਬਕਾ ਮਾਰਿਆ ਵੀ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ? ਤੇ ਉਹਨਾਂ ਨੇ ਫਿਰ ਕਾਰਵਾਈ ਨਹੀਂ, ਫਿਰ ਵੀ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਵੀ ਉਹਨਾਂ ਨੇ ਕਿਹਾ 2 ਘੰਟੇ ਵਿੱਚ ਬੰਦੇ ਨੂੰ ਚੁੱਕੋ, ਤਾਂ ਵੀ ਨਹੀਂ ਉਹਨਾਂ ਨੇ ਚੁੱਕਿਆ ਬੰਦੇ ਨੂੰ। ਉਹ ਪਤਾ ਨਹੀਂ ਹੁਣ ਓਦਾਂ ਕਹਿੰਦੇ ਆ ਹੋ ਗਿਆ ਵਾ। ਤੇ ਰਾਤ ਗਏ ਸੀ ਤੇ ਉਹ ਬੰਦੇ ਟੱਕਰੇ ਨਹੀਂ ਸੀ, ਉਹ ਜਿਹੜੇ ਭੱਜ ਗਏ ਸੀ ਘਰੋਂ।
ਘਰੇ ਹੀ, ਪਰ ਉਹਨਾਂ ਚੁੱਕ ਆ ਗਏ ਆ।
ਚੁੱਕ ਕੇ ਨਹੀਂ ਲੈ ਕੇ ਆਏ।
ਫੇਰਾ ਮਾਰ ਕੇ ਆ ਗਿਆ ਜੀ।
ਨਹੀਂ, ਜਦੋਂ ਮੰਤਰੀ ਨੇ ਕਿਹਾ ਇੱਕ ਟੈਲੀਫੋਨ ਤੇ ਮੈਡਮ ਐਸਐਚਓ ਨੂੰ, ਇਹ ਫਿਰ ਗਈ ਪੁਲਿਸ?
ਹਾਂਜੀ।
ਨਹੀਂ।
ਨਹੀਂ, ਸ਼ਾਮੀ ਗਈ। ਉਹਨਾਂ ਨੇ 2 ਘੰਟਿਆਂ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਤੇ ਸ਼ਾਮੀ ਗਈ ਸੀ ਪੁਲਿਸ, ਰਾਤ 9 ਵਜੇ ਗਈ ਸੀ।
ਤਾਂ ਵੀ ਉਹ ਘਰੇ ਹੀ, ਉਹਨਾਂ ਦਾ ਬੈਠੇ ਘਰੇ ਹੀ।
ਤਾਂ ਵੀ ਨਹੀਂ ਫੜ ਕੇ ਲਿਆਏ। ਆਹ ਦੋ ਮੇਰੇ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਵੀ ਕਹਿੰਦੇ ਅਸੀਂ ਤੁਹਾਨੂੰ ਮਾਰ ਦੇਣਾ ਵਾ। ਇਹਨਾਂ ਨੂੰ ਵੀ ਧਮਕੀਆਂ ਦਿੰਦੇ ਆ, ਅਸੀਂ ਤੁਹਾਨੂੰ ਇਹ ਛੱਡਣਾ ਨਹੀਂ, ਤੁਸੀਂ ਵੈਰ ਵਧਾਉਂਦੇ ਜੋ ਸਾਡੇ ਨਾਲ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਆ।
ਹਾਂਜੀ ਸੰਦੀਪ ਸਿੰਘ ਜੀ, ਜਿਸ ਦੀ ਗੁਰਪਾਲ ਸਿੰਘ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰਾ ਸਾਲਾ ਸੀ। ਤੇ ਇਹਨਾਂ ਦੀ ਜਦੋਂ ਆ ਸਰਪੰਚੀ ਦੀਆਂ ਵੋਟਾਂ ਹੋਈਆਂ ਵਾ, ਉਦੋਂ ਦੀ ਰੰਜਿਸ਼ ਚੱਲਦੀ ਆਉਣ ਡਈ ਆ। ਤੇ ਜਿਹੜੀ ਦੂਜੀ ਪਾਰਟੀ ਵਾਲੇ ਉਹਨਾਂ ਦਾ ਸਰਪੰਚ ਬਣ ਗਿਆ ਸੀ ਤੇ ਉਹ ਇਹਨੂੰ ਦਬਾਉਂਦੇ ਕਿ ਹੁਣ ਸਾਡਾ ਸਰਪੰਚ ਬਣ ਗਿਆ ਵਾ, ਅਸੀਂ ਤੈਨੂੰ ਮਾਰ ਦੇਣਾ। ਪਹਿਲੋਂ ਵੀ 16 ਜਨਵਰੀ ਨੂੰ ਰਾਤ ਨੂੰ ਇਹਨੂੰ ਕੁੱਟਿਆ ਵਾ। ਕੁੱਟ ਕੇ ਤੇ ਉਹ ਥਾਣੇ ਆਇਆ ਵਾ, ਥਾਣੇ ਵਾਲਿਆਂ ਨੂੰ ਰਿਪੋਰਟ ਕੀਤੀ, ਥਾਣੇ ਵਾਲਿਆਂ ਕੋਈ ਕਾਰਵਾਈ ਨਹੀਂ ਕੀਤੀ। ਅਗਲੇ ਦਿਨ ਫੇਰ ਉਹ ਬਾਹਰ ਖਲੋਤਾ ਸੀ ਤੇ ਉਹਨੂੰ ਧਮਕੀਆਂ ਦਵਾਉਂਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ, ਸਰਪੰਚ ਤੇ ਸਾਡਾ ਵਾ, ਤੁਸੀਂ ਸਾਡਾ ਕੀ ਕਰ ਲੋਗੇ? ਜੇ ਉਹਨਾਂ ਦਾ ਸਰਪੰਚ ਜਿੱਤ ਗਿਆ ਤੇ ਹੁਣ ਕੀ ਗੱਲ ਕਿ ਹੁਣ ਪਿੰਡ 'ਚ ਬੰਦੇ ਮਾਰੀ ਜਾਣਗੇ ਉਹ? ਜੇ ਇਹਨਾਂ ਦਾ
ਤੁਸੀਂ ਵੀ ਸਰਪੰਚੀ ਲੜੀ ਸੀ?
ਹਾਂਜੀ, ਨਹੀਂ, ਮੈਂ ਨਹੀਂ ਸਰਪੰਚੀ ਲੜੀ।
ਨਹੀਂ ਨਹੀਂ, ਇਹਨਾਂ ਨੇ।
ਹਾਂਜੀ।
ਨਹੀਂ, ਚਾਚਾ ਮੈਂਬਰ ਖਲੋਤੇ ਸੀ ਤੇ ਤਾਂ ਕਰਕੇ ਚਾਚੇ ਦੇ ਨਾਲ ਜਾਂਦਾ ਸੀ ਤੇ ਤਾਂ ਕਰਕੇ ਦੂਜੀ ਪਾਰਟੀ ਵਾਲੇ ਜਿਹੜੇ ਉਹ ਰੱਖਦੇ ਸੀ ਕਿ ਤੂੰ ਆਪਣੇ ਚਾਚੇ ਦੇ ਨਾਲ ਕਾਹਤੋਂ ਜਾਂਦਾ ਵਾ, ਤੁਸੀਂ ਕਾਹਤੋਂ ਅੱਗੇ ਆਉਂਦੇ ਜੇ। ਬਾਅਦ ਚ ਉਹਨਾਂ ਦਾ ਜਿਹੜਾ ਮੈਂਬਰ ਸਰਪੰਚ ਜਿੱਤ ਗਿਆ ਸੀ, ਸਰਪੰਚ ਦੀ ਉਹਨੂੰ ਹੈਗੀ ਆ ਸ਼ਹਿ ਵਾ। ਅੱਗੇ ਵੀ ਉਹ ਮੁੰਡਾ ਜਿਹੜਾ ਵਾ ਉਹਦੇ ਰਿਵਾਲਵਰ ਦਾ ਕੇਸ ਪਿਆ ਸੀ ਇਸੇ ਝੰਡੇਰ ਥਾਣੇ ਦੇ ਵਿੱਚ, ਉਹ ਤੇ ਪਰਚਾ ਦਰਜ ਵਾ। ਫਿਰ ਵੀ ਸਰਪੰਚ ਉਹ ਜਿਹੜਾ ਵਾ ਉਹਨਾਂ ਦਾ ਜਿਹੜਾ ਜਿੱਤਿਆ ਵਾ, ਉਹਨਾਂ ਐਮਪੀ ਆਂਦੇ ਉਹਨੂੰ, ਉਹ ਛਡਾ ਕੇ ਲੈ ਕੇ ਜਾਂਦਾ ਰਿਹਾ ਵਾ।
ਮੈਂਬਰ ਜਿਹੜਾ ਹੈ ਉਹ ਵੀ ਇਹਨਾਂ ਦੇ ਨਾਲ ਹੈ।
ਇੱਕ ਅਮਰਪ੍ਰੀਤ ਸਿੰਘ ਵਾ, ਐਮਪੀ ਜਾਂਦੇ ਪਿੰਡ ਚ ਉਹਨੂੰ, ਉਹ ਛਡਾ ਕੇ ਲੈ ਕੇ ਜਾਂਦਾ ਰਿਹਾ ਵਾ। ਉਹ ਮੁੰਡੇ ਖਿਲਾਫ ਇੱਥੇ ਵੇਖ ਲਓ ਤਿੰਨ ਚਾਰ ਪਰਚੇ ਦਰਜ ਵਾ, ਪਰ ਫਿਰ ਵੀ ਉਹਨੂੰ ਸਰਪੰਚ ਕਰਕੇ ਉਹ ਬਚ ਜਾਂਦਾ ਰਿਹਾ ਵਾ। ਉਹਨੂੰ ਬਸ ਇਹੋ ਹੀ ਆ ਕਿ ਸਰਪੰਚ ਸਾਡਾ, ਸਰਪੰਚ ਉਹਨਾਂ ਦੀ ਮਗਰ ਸਪੋਰਟ ਕਰਦਾ ਵਾ, ਇਸੇ ਕਰਕੇ ਭੂਏ ਚੜਿਆ ਵਾ। ਹੁਣ ਸਾਡਾ ਉਹਨਾਂ ਬੰਦਾ ਮਾਰਤਾ, ਹੁਣ ਅਸੀਂ ਤੇ ਇਨਸਾਫ ਲੈਣਾ ਹੀ ਆ।
ਇਹ ਰਾਤ ਦੀ ਐਸਐਚਓ ਜਿਹੜੀ ਝੰਡੇਰ ਸੀ ਬਦਲਤਾ ਇਹ ਅਮਰਪ੍ਰੀਤ, ਹੁਣ ਨਵੇਂ ਐਸਐਚਓ ਆਏ, ਇਹਨਾਂ ਕੋਈ ਕਾਰਵਾਈ ਕੀਤੀ?
ਇਹਨਾਂ ਅਜੇ ਤੱਕ ਤੇ ਕੋਈ ਨਹੀਂ ਕਾਰਵਾਈ ਕੀਤੀ। ਹੁਣ ਅਸੀਂ ਤਦੇ ਇਹਨਾਂ ਕੋ ਆਏ ਆ ਕਿ ਸਾਡਾ ਇਨਸਾਫ ਕਰੋ, ਕੋਈ ਉਹਨਾਂ ਤੇ ਕਾਰਵਾਈ ਕਰੋ।
ਮਿਲੇ ਨਹੀਂ?
ਨਹੀਂ, ਉਹ ਮਿਲੇ ਨਹੀਂ ਉਹਨਾਂ ਨੂੰ।
ਹਾਂਜੀ, ਮੈਂ ਗੁਰਬਾਜ ਸਿੰਘ ਦੀ ਭੈਣ ਵਾਂ। ਜਦੋਂ ਇਹ ਸ਼ਾਮੀ ਸੱਟਾਂ ਲੱਗੀਆਂ ਵਾ, ਲਹੂ ਲੁਹਾਨ ਹੋਇਆ, ਦਾਤਰ ਵੱਜੇ, ਮੂੰਹ ਤੇ ਵੱਜੇ, ਸਿਰ 'ਚ ਸੱਟ ਮਾਰੀ ਪਿੱਛੋਂ, ਇਹ ਆਇਆ ਥਾਣੇ। ਇਹ ਕਹਿੰਦਾ ਇਹਨਾਂ ਨੂੰ ਕੰਪਲੇਨ ਲਿਖਵਾ ਕੇ ਗਿਆ, ਹਸਪੀਟਲ ਵੀ ਨਹੀਂ ਗਿਆ, ਥਾਣੇ ਆਇਆ। ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਲਿਖ ਕੇ ਕਹਿਤਾ ਮਾੜਾ ਜਿਹਾ ਕੋਈ ਗੱਲ ਨਹੀਂ। ਫਿਰ ਇਹ ਸਵੇਰੇ ਕੋਈ ਫੜ ਨਹੀਂ ਗਏ, ਕੁਛ ਨਹੀਂ ਕੀਤਾ। ਸਵੇਰੇ ਉਹ ਫੇਰ ਅਸੀਂ ਆਏ ਆਂ, ਅਸੀਂ ਕੀਤਾ ਉਹਨਾਂ ਨੂੰ, ਫੇਰ ਆਏ ਸਵੇਰੇ ਆਣ ਕੇ ਇਹਨੂੰ ਲਿਖਵਾਈ ਕੰਪਲੇਨ ਵੀ ਰਾਤ ਦਾ ਤੁਸੀਂ ਕੁਛ ਨਹੀਂ ਕੀਤਾ, ਹੁਣ ਸਾਡੇ ਨਾਲ ਜਾਓ। ਇਹ ਫੇਰ ਵੀ ਨਹੀਂ ਸਾਡੇ ਨਾਲ ਤੁਰੇ। ਮੈਡਮ ਕਹਿੰਦੇ ਕੋਈ ਨਹੀਂ ਅਸੀਂ ਆ ਜਾਂਦੇ, ਪਰ ਕੋਈ ਮਗਰ ਨਹੀਂ ਆਇਆ। ਫਿਰ ਸ਼ਾਮ ਨੂੰ ਜਦੋਂ 3-4 ਵਜੇ ਸੀ, ਇਹ ਬਸ ਫਤਿਹਗੜ੍ਹ ਕੋਈ ਚੀਜ਼ ਲੈਣ ਗਿਆ ਸੀ, ਅਸੀਂ ਭੈਣਾਂ ਆਈਆਂ, ਕੁਝ ਲੈਣ ਗਿਆ ਸੀ, ਆਉਂਦਿਆਂ ਹੀ ਫੋਨ ਲਾਏ, ਨਹੀਂ ਚੁੱਕਿਆ ਇਹਨੇ। ਬਾਅਦ ਵਿੱਚ ਸਾਨੂੰ ਕਿਸੇ ਨੇ ਦੱਸਿਆ ਵੀ ਦੋ ਗੱਡੀਆਂ ਆਈਆਂ, ਇੱਕ ਕਾਲੀ ਇੱਕ ਚਿੱਟੀ ਆਈ ਆ, ਉਹਦੇ ਵਿੱਚ ਸੁੱਟ ਕੇ ਇਹਨੂੰ ਚੱਲ ਗਏ ਆ। ਪਿੰਡ 'ਚ ਰੌਲੀ ਪਈ ਵੀ ਮੁੰਡਾ ਤੁਹਾਡਾ ਸੁੱਟ ਗਿਆ। ਅਸੀਂ ਗਈਆਂ ਵਾਂ, ਸਾਡੇ ਜਾਂਦਿਆਂ ਨੂੰ ਮੁੱਕਿਆ ਸੀ। ਅਸੀਂ ਉਹ ਫਤਿਹਗੜ੍ਹ ਵੀ ਲੈ ਕੇ ਗਏ, ਕਹਿੰਦੇ ਅੱਧਾ ਘੰਟਾ ਪਹਿਲਾਂ ਹੋ ਗਿਆ ਮੁੱਕੇ ਨੂੰ। ਇਹਨੂੰ ਮਾਰ ਕੇ, ਜਾਨੋਂ ਮਾਰ ਕੇ ਸੁੱਟ ਗਏ ਆ। ਫਿਰ ਵੇਖਿਆ ਸਕੂਟਰੀ ਕਿਤੇ ਪਈ ਆ, ਇਹ ਆਪ ਕਿਤੇ ਪਿਆ, ਫੋਨ ਕਿਤੇ, ਇਹਦੇ ਪੈਰਾਂ ਦੇ ਨਹੁੰ ਲਾਹੇ ਗਏ ਨੇ, ਪੈਰਾਂ ਦੇ ਦਾਤਰ ਮਾਰ ਕੇ ਜਿਹੜੇ ਬੁੱਟ ਆ ਉਹ ਲਾਹੇ ਗਏ ਨੇ, ਵੱਖੋ ਵੱਖ ਕੀਤੇ ਗਏ ਨੇ, ਘਰੀਸ ਘਰੀਸ ਕੇ ਮਾਰਿਆ ਗਿਆ ਵਾ। ਤੁਹਾਡੇ ਸਾਰੇ ਅੱਗੇ ਹੱਥ ਜੋੜੇ ਆ, ਥਾਣੇ ਵਾਲੇ ਨਹੀਂ ਸਾਡੀ ਸੁਣਦੇ, ਤੁਸੀਂ ਸਾਰੇ ਜਾਣੇ ਸੁਣ ਲਓ ਸਾਡੀ, ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ, ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ। ਇਹਨਾਂ ਥਾਣੇ ਵਾਲਿਆਂ ਨੇ ਕੁਛ ਨਹੀਂ ਕੀਤਾ, ਜੇ ਕਰਦੇ ਜਿੱਦਣ ਆਪ ਆਇਆ ਸੀ ਸ਼ਾਇਦ ਤੁਹਾਡਾ ਭਰਾ ਨਾ ਮਰਦਾ। ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ, ਨਾ ਏਦਾਂ ਕਰੋ ਸਾਡੇ ਨਾਲ। ਹੱਥ ਜੋੜਦੇ ਆ ਤੁਹਾਡੇ ਅੱਗੇ, ਸਾਰਿਆਂ ਅੱਗੇ।